ਜਦੋਂ ਕਿਸੇ ਇੱਕ ਚਿੜੀ ਦੇ ਆਲ੍ਹਣੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ ਤਾਂ ਬਹੁਤ ਰੌਲਾ ਪਾਉਂਦੀ ਹੈ, ਤੇ ਜਦੋਂ ਕਿਸੇ ਦੇਸ਼ ਨਾਲ ਛੇੜਖਾਨੀ ਹੋ ਜਾਵੇ, ਉਸ ਦੇਸ਼ ਦੇ ਅਸਤਿਤਵ ਦੇ ਉੱਤੇ ਸਵਾਲ ਆ ਜਾਵੇ, ਤਾਂ ਇਸ ਦੇ ਉੱਤੇ ਸਵਾਲ ਬਣਦਾ ਹੀ ਆ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਇੱਦਾਂ ਦਾ ਦੇਸ਼ ਜਿਸ ਦੇ ਖਤਮ ਹੋਣ ਦੇ ਆਸਾਰ ਦਿਖ ਰਹੇ ਨੇ, ਜਾਂ ਇਹ ਕਹਿ ਲਓ ਵੀ ਖਤਮ ਹੋਣ ਦੀ ਕਗਾਰ ਤੇ ਖੜਾ ਆ, ਉੱਥੋਂ ਦੇ ਲੋਕ ਉਸ ਦੇਸ਼ ਨੂੰ ਛੱਡ ਰਹੇ ਆ। ਕੀ ਕਾਰਨ ਆ, ਕਿਉਂ ਲੋਕ ਛੱਡ ਰਹੇ ਆ, ਕਿੱਥੇ ਜਾ ਰਿਹਾ, ਉਹ ਦੇਸ਼ ਕਿਹੜਾ ਆ, ਦੁਨੀਆ ਦੇ ਕਿਹੜੇ ਕੋਨੇ ਦੇ ਵਿੱਚ ਆ, ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਲੈਣ ਜਾ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda two four seven ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਉਸ ਪਰਮਾਤਮਾ ਦੀ ਕਿਰਪਾ ਤੁਹਾਡੇ ਉੱਤੇ ਹੋਊਗੀ। ਸੋ ਮਸਲਾ ਕੀ ਹੈ ਸਾਡੇ ਕੋਲੇ ਇੱਕ, ਜਦੋਂ ਅਸੀਂ ਨਿਊਜ਼ਪੇਪਰ ਵਗੈਰਾ ਪੜ੍ਹਦੇ ਰਹਿੰਦੇ ਹਾਂ ਤੇ ਜਾਂ ਫਿਰ ਥੋੜ੍ਹਾ ਬਹੁਤ ਅਪਡੇਟ ਰਹਿੰਦੇ ਹਾਂ ਖਬਰਾਂ ਦੇ ਉੱਤੇ, ਤੇ ਇੱਕ ਨਿਊਜ਼ ਸਾਨੂੰ ਬਹੁਤ ਦੇਖਣ ਨੂੰ ਮਿਲੀ ਆ ਕਿ tuvalu, ਇੱਕ ਦੇਸ਼ ਦਾ ਨਾਮ ਹੈ tuvalu. ਸੋ ਕਹਿੰਦੇ ਉਹ ਲੜ ਰਿਹਾ ਆ, ਉਹਦੀਆਂ ਬਾਉਂਡਰੀਜ਼ ਦੇ ਵਿੱਚ ਸਾਨੂੰ ਸੀ ਲੈਵਲ ਯਾਨੀ ਕਿ ਪਾਣੀ ਦਾ ਲਹਿਰਾਂ, ਪਾਣੀ ਦੀਆਂ ਲਹਿਰਾਂ ਹੁਣ ਸਾਨੂੰ ਅਕਸਰ ਦੇਖਣ ਨੂੰ ਮਿਲਦੀਆਂ ਨੇ ਉਹਦੀ ਬਾਉਂਡਰੀ ਦੇ ਵਿੱਚ, ਤੇ ਉਹ ਬਹੁਤ ਜਲਦੀ ਕਹਿੰਦੇ ਡੁੱਬਣ ਵਾਲਾ ਦੇਸ਼ ਬਣਨ ਜਾ ਰਿਹਾ ਆ। ਸੋ ਦੇਸ਼ ਹੈ ਕਿੱਥੇ ਆ, ਆਪਾਂ ਪਹਿਲਾਂ ਇਹ ਦੇਖ ਲੈਂਦੇ ਆ। ਇੱਕ ਇੱਦਾਂ ਦਾ ਦੇਸ਼ ਜੋ ਦੁਨੀਆ ਦੇ ਨਕਸ਼ੇ ਵਿੱਚ ਸ਼ਾਇਦ ਤੁਹਾਨੂੰ ਛੇਤੀ ਲੱਭੇ ਨਾ, ਪਰ ਸਵਾਲ ਤਾਂ ਹੈਗਾ ਨਾ। ਮੈਂ ਦੱਸਿਆ ਕਿ ਚਿੜੀ ਦਾ ਘਰ ਵੀ ਜੇ ਅਸੀਂ ਛੇੜਖਾਨੀ ਕਰਦੇ ਆ ਤਾਂ ਉਹਨੂੰ ਵੀ ਫੀਲ ਹੁੰਦਾ ਆ। ਇਹ ਤਾਂ ਇੱਕ ਦੇਸ਼ ਆ, ਇੱਥੇ ਲੋਕ ਰਹਿ ਰਹੇ ਆ। ਸੋ ਜਦੋਂ ਅਸੀਂ ਇਸ ਵਰਲਡ ਮੈਪ ਨੂੰ ਦੇਖਦੇ ਹਾਂ, ਪੂਰੀ ਦੁਨੀਆ ਨੂੰ ਆ ਰਿਹਾ ਸਾਡਾ ਭਾਰਤ। ਸਾਡੇ ਭਾਰਤ ਦੇ ਜੇ ਅਸੀਂ ਥੋੜ੍ਹਾ ਜਿਹਾ ਦੱਖਣ ਪੂਰਬ ਵੱਲ ਨੂੰ ਦੇਖੀਏ ਤਾਂ ਆਸਟ੍ਰੇਲੀਆ ਕੰਟਰੀ ਆ। ਸੋ ਇਸ ਆਸਟ੍ਰੇਲੀਆ ਕੰਟਰੀ ਦੇ ਬਿਲਕੁਲ ਨੇੜੇ ਸਾਨੂੰ ਦੇਖਣ ਨੂੰ ਮਿਲਦਾ ਹੈ ਇਹ ਵਾਲਾ ਦੇਸ਼ ਜਿਹਦੀ ਆਪਾਂ ਗੱਲ ਕਰਦੇ ਆ ਰਿਹਾ tuvalu. ਸੋ ਜੇ ਮੈਂ ਇਹਨੂੰ ਮੈਪ ਨੂੰ ਹੋਰ ਥੋੜ੍ਹਾ ਜ਼ੂਮ ਕਰ ਦੇਵਾਂ ਤਾਂ ਆ ਰਿਹਾ ਜੀ ਆਸਟ੍ਰੇਲੀਆ ਤੇ ਆ ਰਿਹਾ ਸਾਡੇ ਕੋਲੇ ਤੁਲਾਵੂ ਦੇਸ਼, Tuvalu, ਸੌਰੀ ਨਾਟ ਤੁਲਾਵੂ, tuvalu ਦੇਸ਼, ਇਹਦਾ ਨਾਮ ਹੈਗਾ tuvalu. ਸੋ tuvalu ਦੇਸ਼ ਹੈ। ਹੁਣ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਕਹਿੰਦੇ ਇਹ ਹੈ ਕੀ ਹੈ, ਇਹ ਕਿਸ ਤਰੀਕੇ ਦਾ ਦੇਸ਼ ਹੈ, ਇਹਦੀ ਰੀਅਲ ਪਿਕਚਰ ਇਹ ਆ, ਇਹ ਦੇਸ਼ ਆ। ਸੋ ਇਹਦਾ ਮੇਨ ਆਈਲੈਂਡ ਆ। ਇਹ ਦੇਸ਼ ਟੋਟਲ ਨੌ ਆਈਲੈਂਡਸ ਤੋਂ ਬਣਿਆ ਹੋਇਆ ਹੈ। ਸਭ ਤੋਂ ਵੱਡਾ ਆਈਲੈਂਡ ਇਹ ਹੈ। ਇਹਦੇ ਨਾਲ ਛੋਟੇ ਛੋਟੇ ਹੋਰ ਨੌ ਆਈਲੈਂਡ, ਜਿਵੇਂ ਇੱਕ ਆਹ ਵਾਲਾ ਹੋ ਗਿਆ, ਇੱਕ ਆਹ ਵਾਲਾ ਹੋ ਗਿਆ, ਇੱਕ ਆਹ ਵਾਲਾ ਹੋ ਗਿਆ। ਸੋ ਇਦਾਂ ਮਿਲਾ ਕੇ ਇਹ ਨੌ ਆਈਲੈਂਡਸ ਤੋਂ ਬਣਿਆ, ਸਮੁੰਦਰ ਦੇ ਵਿਚਕਾਰ ਆ। ਸੋ ਓਬਵੀਅਸ ਆ ਪਾਣੀ ਆਸੇ ਪਾਸਿਓਂ ਆ ਰਿਹਾ ਆ। ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈ, ਮੌਸਮ ਬਦਲ ਰਿਹਾ ਆ, ਧਰਤੀ ਉੱਤੇ ਟੈਂਪਰੇਚਰ ਵੱਧ ਰਿਹਾ ਆ, ਉਵੇਂ ਉਵੇਂ ਗਲੇਸ਼ੀਅਰ ਜਿਹੜੇ ਉਹ ਖੁਰ ਰਹੇ ਆ ਤੇ ਸਮੁੰਦਰ ਦਾ ਪਾਣੀ ਉੱਪਰ ਜਾ ਰਿਹਾ ਆ, ਸਮੁੰਦਰ ਦੇ ਪਾਣੀ ਦਾ ਜਿਹੜਾ ਲੈਵਲ ਉਹ ਵੱਧ ਰਿਹਾ ਆ। ਹੁਣ ਇਹ ਦੇਖਿਆ ਜਾਵੇ ਤਾਂ ਸਮੁੰਦਰ ਦੇ ਵਿੱਚ ਸਿਰਫ ਸਮੁੰਦਰ ਦੇ ਤਲ ਤੋਂ ਇਹ ਇਸ ਸਮੁੰਦਰ ਦੀ ਸਤਹ ਤੋਂ ਪਾਣੀ ਤੋਂ ਦੋ ਮੀਟਰ ਦੀ ਉਚਾਈ ਤੇ ਆ, ਜਾਣੀ ਦੋ ਮੀਟਰ ਉੱਚਾਈ ਦੀ ਹਾਈਟ ਆ। ਸੋ ਦੋ ਮੀਟਰ ਕਿੰਨਾ ਕੁ ਹੁੰਦਾ, ਕਦੇ ਆਪਾਂ ਦੇਖੀਏ ਤਾਂ ਜ਼ਿਆਦਾ ਹਾਈਟ ਨਹੀਂ ਹੁੰਦੀ ਦੋ ਮੀਟਰ, ਲੇਕਿਨ ਗਲੋਬਲ ਵਾਰਮਿੰਗ ਦੇ ਕਰਕੇ ਜਿਹੜੀ ਬਰਫ਼ ਬਰਫ਼ ਪਿਘਲ ਰਹੀ ਹੈ, ਗਲੇਸ਼ੀਅਰ ਪਿਘਲ ਰਿਹਾ, ਉਹਦੇ ਕਰਕੇ ਪਾਣੀ ਲਗਾਤਾਰ ਵੱਧ ਰਿਹਾ ਆ। ਸੋ ਉਸ ਪਾਣੀ ਦੇ ਲੈਵਲ ਬਦਲਣ ਦੇ ਨਾਲ ਨਾਲ ਜਦੋਂ ਇਹ ਪਾਣੀ ਦੀਆਂ ਲਹਿਰਾਂ ਆਉਂਦੀਆਂ ਨੇ ਸਮੁੰਦਰ ਦੀਆਂ, ਤਾਂ ਉਹ ਲਹਿਰਾਂ ਦਾ ਪਾਣੀ ਇਹਨਾਂ ਦੇ ਅੰਦਰ ਤੱਕ ਜਾ ਰਿਹਾ ਆ। ਸਮੱਸਿਆ ਹੁਣ ਇੱਥੇ ਆ ਜੀ।
ਸੋ ਜਦੋਂ ਆਪਾਂ ਥੋੜ੍ਹਾ ਜਿਹਾ ਹੋਰ ਪੜ੍ਹਦੇ ਹਾਂ ਇਸ ਬਾਰੇ, ਤਾਂ ਕੁਝ ਇਦਾਂ ਦੇ ਵੀ ਇਹਦੇ ਆਈਲੈਂਡ ਹੈਗੇ ਆ ਜਿਨ੍ਹਾਂ ਦੀ ਚੌੜਾਈ ਸਿਰਫ ਵੀਹ ਤੋਂ ਤੀਹ ਮੀਟਰ ਆ, ਬਹੁਤ ਘੱਟ ਚੌੜਾਈ ਹੈ, ਲੋਕੀ ਇੱਥੇ ਰਹਿ ਰਹੇ ਆ। ਹੁਣ ਜਦੋਂ ਲਹਿਰਾਂ ਆਈਆਂ ਤਾਂ ਪਾਣੀ ਇਹਨਾਂ ਦੇ ਰਾਹਾਂ ਤੱਕ ਆ ਜਾਂਦਾ, ਇਹਨਾਂ ਦੇ ਘਰਾਂ ਤੱਕ ਆ ਜਾਂਦਾ। ਸੋ ਪਰੇਸ਼ਾਨੀ ਤਾਂ ਹੈਗੀ ਆ, ਪਰ ਹੌਲੀ ਹੌਲੀ ਸਮੁੰਦਰ ਦਾ ਪਾਣੀ ਵਧੀ ਜਾ ਰਿਹਾ, ਲੈਵਲ ਵਧੀ ਜਾ ਰਿਹਾ। ਸੋ ਇਹਨਾਂ ਦੇ ਖਤਮ ਹੋਣ ਦੇ ਆਸਾਰ ਸਟਾਰਟ ਹੋ ਚੁੱਕੇ ਨੇ। ਕਹਿੰਦੇ ਨਾਸਾ ਨੇ ਇੱਕ ਸਟੱਡੀ ਕੀਤੀ ਹੈ, ਉਹ ਕਹਿੰਦੀ ਵੀ ਦੋ ਹਜ਼ਾਰ ਪੰਜਾਹ ਤੱਕ, ਸੋ ਅੱਜ ਤੋਂ ਲਗਭਗ ਪੱਚੀ ਸਾਲ ਬਾਅਦ ਕਹਿੰਦੇ ਕੀ ਹੋਊਗਾ, ਜਿਹੜੇ ਡੇਲੀ ਟਾਈਡ ਆਉਣਗੇ, ਜਿਹਨੂੰ ਅਸੀਂ ਜਵਾਰ ਭਾਟੇ ਪੰਜਾਬੀ 'ਚ ਕਹਿੰਦੇ ਨੇ, ਡੇਲੀ ਟਾਈਡ ਆਉਣਗੇ, ਤਾਂ ਉਹ ਇਸ ਮੇਨ ਲੈਂਡ ਜਿਹੜਾ ਹੈਗਾ ਆ, ਜਿਹੜਾ ਆਪਾਂ ਸ਼ੁਰੂ 'ਚ ਦੇਖਿਆ ਸੀਗਾ ਮੇਨ ਨੌਆਂ ਵਿੱਚੋਂ ਸਭ ਤੋਂ ਜਿਹੜੇ ਨੌ ਆਈਲੈਂਡ ਮੈਂ ਦਿਖਾਏ ਸੀ ਤੁਹਾਨੂੰ, ਉਹਨਾਂ ਵਿੱਚੋਂ ਮੇਨ ਜਿਹੜਾ ਹੈਗਾ, ਜਿਹੜਾ ਸਭ ਤੋਂ ਵੱਡਾ ਆ, ਉਹਦੇ ਸੱਠ ਪਰਸੈਂਟ ਏਰੀਆ ਤੱਕ ਆ ਜਾਇਆ ਕਰੂਗਾ ਪਾਣੀ, ਠੀਕ ਹੈ, ਉਹਦੇ ਸੱਠ ਪਰਸੈਂਟ ਏਰੀਆ ਤੱਕ ਆ ਜਾਊਗਾ ਤੇ ਉਹਦੇ ਸੱਠ ਅੱਧ ਸੌਰੀ ਅੱਧ ਤੱਕ ਆ ਜਾਊਗਾ ਤੇ ਸੱਠ ਪਰਸੈਂਟ ਲੋਕਾਂ ਨੂੰ ਪ੍ਰਭਾਵਿਤ ਕਰੂਗਾ, ਯਾਨੀ ਜਿਹੜਾ ਇਹ ਮੇਨ ਵਾਲਾ ਏਰੀਆ ਆ। ਸੋ ਜਦੋਂ ਕਹਿੰਦੇ ਅੱਜ ਤੋਂ ਪੱਚੀ ਸਾਲ ਬਾਅਦ ਲਹਿਰਾਂ ਆਇਆ ਕਰਨਗੀਆਂ ਤੇ ਲਹਿਰਾਂ ਇੱਥੋਂ ਇੱਥੋਂ ਤੱਕ ਜਾਇਆ ਕਰਨਗੀਆਂ, ਜਿਹਦੇ ਨਾਲ ਇਸ ਪੂਰੇ ਏਰੀਏ ਦੀ ਸੱਠ ਪਰਸੈਂਟ ਪੋਪੂਲੇਸ਼ਨ ਪ੍ਰਭਾਵਿਤ ਹੋ ਜਾਊਗੀ, ਸੱਠ ਪਰਸੈਂਟ ਪੋਪੂਲੇਸ਼ਨ। ਹੁਣ ਇਹਦੀ ਪੋਪੂਲੇਸ਼ਨ ਹੈ ਕਿੰਨੀ ਕੁ? ਜੇ ਦੇਖਿਆ ਜਾਵੇ ਪੂਰੇ ਦੇ ਪੂਰੇ ਦੇਸ਼ ਦੀ ਗੱਲ ਕਰ ਲਈਏ, tuvalu ਦੇਸ਼ ਆ ਸਾਡੇ ਕੋਲੇ, ਇਹਦੇ ਵਿੱਚ ਗਿਆਰਾਂ ਹਜ਼ਾਰ ਲੋਕ ਰਹਿੰਦੇ ਆ ਤੇ ਇੱਕ ਪੂਰਾ ਵਿਕਸਿਤ ਦੇਸ਼ ਆ। ਇਹ ਨਹੀਂ ਹੈਗਾ ਵੀ ਕੋਈ ਛੋਟਾ ਮੋਟਾ ਦੇਸ਼ ਆ ਜਾਂ ਹਜੇ ਵਿਕਸਿਤ ਨਹੀਂ ਹੈਗਾ ਜਾਂ ਕੋਈ ਆਈਲੈਂਡ ਟਾਈਪ ਹੈਗਾ ਇਕੱਲਾ ਜਾਂ ਇੱਥੇ ਕਬੀਲੇ ਰਹਿੰਦੇ ਆ, ਨਹੀਂ, ਪ੍ਰੋਪਰ ਵਿਕਸਿਤ ਦੇਸ਼ ਆ, ਸਾਰੀਆਂ ਫੈਸਿਲਿਟੀਆਂ ਨੇ, ਸਾਰੀਆਂ ਸਹੂਲਤਾਂ ਸਾਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ। ਸੋ ਕਹਿੰਦੇ ਜਿਹੜੇ ਗਿਆਰਾਂ ਹਜ਼ਾਰ ਲੋਕ ਹੈਗੇ, ਮੈਂ ਦੱਸਿਆ ਨੌ ਛੋਟੇ ਛੋਟੇ ਟਾਪੂਆਂ ਉੱਤੇ ਰਹਿੰਦੇ ਆ ਤੇ ਉਹ ਟਾਪੂ ਜਿਹੜੇ ਹੈਗੇ ਪੈਸੀਫਿਕ ਸਮੁੰਦਰ ਦੇ ਵਿਚਕਾਰ ਸਾਨੂੰ, ਪੈਸੀਫਿਕ ਓਸ਼ਨ ਦੇ ਵਿਚਕਾਰ ਸਾਨੂੰ ਦੇਖਣ ਨੂੰ ਮਿਲਦੇ ਆ, ਉਹ ਵਾਲੇ ਜਿਹੜੇ ਆਪਾਂ ਮੁਲਕ ਦੀ ਗੱਲ ਕਰਦੇ ਹਾਂ। ਸੋ ਆਉਣ ਵਾਲੇ ਤੀਹਾਂ ਸਾਲਾਂ ਵਿੱਚ ਜਿਵੇਂ ਮੈਂ ਦੱਸਿਆ ਨਾਸਾ ਨੇ ਕਿਹਾ ਵੀ ਇਹਦਾ ਕਾਫੀ ਸਾਰਾ ਏਰੀਆ ਜਿਹੜਾ ਉਹ ਪਾਣੀ ਦੇ ਹੇਠਾਂ ਆਉਣ ਦੇ ਚਾਂਸ ਹੈਗੇ ਆ, ਕਿਉਂਕਿ ਗਲੋਬਲ ਵਾਰਮਿੰਗ ਵੱਧ ਰਹੀ ਹੈ। ਸਾਇੰਟਿਸਟ ਇਹ ਕਹਿ ਰਹੇ ਆ ਕਿ ਹਰੇਕ ਸਾਲ ਛੇ ਇੰਚ ਪਾਣੀ ਸਮੁੰਦਰ ਦਾ ਤਾਹਾਂ ਆ ਰਿਹਾ ਹੈ, ਜਿਹਨੂੰ ਅਸੀਂ ਪੰਦਰਾਂ ਸੈਂਟੀਮੀਟਰ ਵੀ ਕਹਿ ਸਕਦੇ ਹਾਂ ਤੇ ਛੇ ਇੰਚ ਵੀ ਕਹਿ ਸਕਦੇ ਹਾਂ। ਸੋ ਇਸ ਹਿਸਾਬ ਨਾਲ ਚੱਲੀ ਗਏ ਕਹਿੰਦੇ ਤਾਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਹਿਸਾਬ ਲਾ ਲਓ, ਛੇ ਇੰਚ ਇੱਕ ਚ ਆ ਰਿਹਾ ਸਾਡੇ ਕੋਲ ਇੱਕ ਸਾਲ ਦੇ ਵਿੱਚ, ਦੋ ਸਾਲਾਂ ਵਿੱਚ ਬਾਰਾਂ ਇੰਚ ਹੋ ਗਿਆ ਹੈ ਨਾ, ਤੇ ਇੱਕ ਮੀਟਰ ਦੇ ਵਿੱਚ ਉਨਤਾਲੀ ਇੰਚ ਹੁੰਦੇ ਆ ਜੇ ਆਪਾਂ ਦੇਖੀਏ, ਤੇ ਤੁਸੀਂ ਹਿਸਾਬ ਲਾ ਲਓ ਵੀ ਪੱਚੀ ਸਾਲਾਂ 'ਚ ਕਹਿੰਦੇ ਪੂਰਾ ਦੇਸ਼ ਡੁੱਬ ਜਾਣਾ, ਖਤਮ ਹੋ ਜਾਊਗਾ ਇਹ ਦੇਸ਼। ਹੁਣ ਜਦੋਂ ਇਹ ਵਾਲੀ ਗੱਲ ਪਤਾ ਲੱਗੀ ਇੱਥੋਂ ਦੇਸ਼ ਦੇ ਲੋਕਾਂ ਨੂੰ, ਬਹੁਤ ਹੈਰਾਨ ਨੇ। ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕਹਿੰਦੇ ਗ੍ਰੀਨ ਹਾਊਸ ਗੈਸਸ, ਜਿਹੜਾ ਅਸੀਂ ਕਾਰਬਨ ਡਾਈਆਕਸਾਈਡ ਗੈਸ ਪੈਦਾ ਕਰਦੇ ਜ਼ਿਆਦਾ, ਸਾਡੇ ਇੱਥੇ ਫੈਕਟਰੀਆਂ ਚੱਲਦੀਆਂ ਨੇ ਜਿਹਦੇ ਵਿੱਚੋਂ ਧੂੰਆਂ ਨਿਕਲਦਾ, ਗੱਡੀਆਂ ਚੱਲਦੀਆਂ ਧੂੰਆਂ ਨਿਕਲਦਾ, ਉਹਦੇ ਨਾਲ ਗਲੋਬਲ ਵਾਰਮਿੰਗ ਵੱਧ ਰਹੀ ਹੈ, ਪੂਰੀ ਦੁਨੀਆ ਦਾ ਟੈਂਪਰੇਚਰ ਵੱਧ ਰਿਹਾ। ਜਦੋਂ ਟੈਂਪਰੇਚਰ ਵਧੂਗਾ ਤਾਂ ਓਬਵੀਅਸ ਆ ਗਲੇਸ਼ੀਅਰ ਖੁਰਨਗੇ। ਸੋ ਉਹ ਗਲੇਸ਼ੀਅਰ ਖੁਰਨ ਦਾ ਨੁਕਸਾਨ ਸ਼ਾਇਦ ਸਾਨੂੰ ਨਹੀਂ ਹੋਊਗਾ ਪੰਜਾਬ 'ਚ ਬੈਠਿਆਂ ਨੂੰ, ਪਰ ਇਹਨਾਂ ਲੋਕਾਂ ਨੂੰ ਹੋਊਗਾ ਜਿਹੜੇ ਸਮੁੰਦਰ ਦੇ ਵਿਚਕਾਰ ਆਪਣੇ ਦੇਸ਼ ਵਸਾ ਕੇ ਬੈਠੇ ਆ। ਹੁਣ ਉੱਥੋਂ ਦੀ ਇੱਕ ਸੰਸਥਾ ਆ ਜੋ ਕਿ ਯੂਥ ਕਲਾਈਮੇਟ ਗਰੁੱਪ ਦੇ ਨਾਮ ਤੇ ਚੱਲ ਰਹੀ ਹੈ, ਜੋ ਕਹਿੰਦੀ ਆ ਵੀ ਅਸੀਂ ਆਪਣੇ ਲੋਕਾਂ ਨੂੰ ਸਮਝਾਵਾਂਗੇ, ਅਸੀਂ ਦੇਖ ਰਹੇ ਹਾਂ ਵੀ ਕਿਵੇਂ ਇਸ ਪਾਣੀ ਨੂੰ ਕੰਟਰੋਲ ਕੀਤਾ ਜਾਵੇ, ਕਿਵੇਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਲੋਕ ਕਹਿੰਦਾ ਸਾਡੇ ਦੇਸ਼ ਛੱਡ ਕੇ ਜਾ ਰਹੇ ਆ, ਪਰ ਅਸੀਂ ਇੱਥੇ ਰਹਾਂਗੇ, ਆਪਣੇ ਦੇਸ਼ ਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਇਹ ਨੇ ਮਿਸਟਰ ਸਾਡੇ ਕੋਲੇ ਨਿਵੇਗ, ਸੋ ਨਿਵੇਗ ਇਹਨਾਂ ਦਾ ਨਾਮ ਹੈ। ਇਹ ਕਹਿ ਰਿਹਾ ਵੀ ਦੇਖੋ ਮੈਂ ਤਾਂ ਨਹੀਂ ਜਾਊਂਗਾ, ਲੋਕੀ ਜਾ ਰਿਹਾ ਦੇਸ਼ ਛੱਡ ਕੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਉਣ ਵਾਲੇ ਵੀਹਾਂ ਪੱਚੀਆਂ ਸਾਲਾਂ ਵਿੱਚ ਦੇਸ਼ ਖਤਮ ਹੋਣ ਜਾ ਰਿਹਾ ਆ।
ਹੁਣ ਜ਼ਰੂਰੀ ਨਹੀਂ ਵੀ ਵੀਹ ਪੱਚੀ ਸਾਲਾਂ ਬਾਅਦ ਦੇਸ਼ ਖਤਮ ਹੋਊਗਾ, ਦੇਸ਼ ਹੁਣ ਤੋਂ ਹੀ ਖਤਮ ਹੈ। ਮੈਂ ਲਿਖਿਆ ਨਾ ਸਟਾਰਟਿੰਗ ਵਿੱਚ, ਦੇਸ਼ ਖਤਮ ਹੋ ਗਿਆ। ਕਿਉਂ? ਕਿਉਂਕਿ ਲੋਕਾਂ ਨੇ ਇੱਥੋਂ ਜਾਣਾ ਸ਼ੁਰੂ ਕਰ ਦਿੱਤਾ ਆ, ਲੋਕਾਂ ਨੇ ਦੇਸ਼ ਛੱਡਣਾ ਸ਼ੁਰੂ ਕਰ ਦਿੱਤਾ ਆ। ਬਾਹਲਾ ਪੁਰਾਣਾ ਦੇਸ਼ ਵੀ ਨਹੀਂ ਸੀਗਾ, ਇਹਨੂੰ ਹਜੇ ਆਜ਼ਾਦ ਹੋਏ ਨੂੰ ਕੁਛ ਹੀ ਸਮਾਂ ਹੋਇਆ। ਉੱਨੀ ਸੌ ਅਠੱਤਰ ਦੇ ਵਿੱਚ ਇੱਕ ਅਕਤੂਬਰ ਨੂੰ ਹੁਣੇ ਹੁਣੇ ਆਪਣਾ ਇਹ ਆਜ਼ਾਦੀ ਦਿਵਸ ਮਨਾ ਕੇ ਹਟੇ ਆ। ਤੇ ਦੂਜੀ ਇਹਨਾਂ ਨੂੰ ਇਹ ਵੀ ਟੈਨਸ਼ਨ ਹੋਈ ਹੋਈ ਵੀ ਅਸੀਂ ਹੁਣ ਜਾਵਾਂਗੇ ਕਿੱਥੇ, ਪਾਣੀ ਦਾ ਲੈਵਲ ਵਧੀ ਜਾ ਰਿਹਾ, ਵਧੀ ਜਾ ਰਿਹਾ। ਸੋ ਖਤਰਾ ਇੰਨਾ ਕੁ ਹੋ ਚੁੱਕਾ ਆ ਕਿ ਉਹ ਜਦੋਂ ਵੀ ਹੁਣ ਕਹਿੰਦੇ ਥੋੜਾ ਬਹੁਤ ਵੀ ਟਾਈਡਸ ਆਉਂਦੇ ਨੇ, ਤਾਂ ਜੋ ਵੀ ਆਲਰੇਡੀ ਇਹਨਾਂ ਦਾ ਇਨਫਰਾਸਟ੍ਰਕਚਰ ਆ, ਖੇਤੀਬਾੜੀ ਆ, ਫਸਲਾਂ ਆ, ਉਹ ਸਾਰੀਆਂ ਤਬਾਹ ਹੋਣ ਲੱਗ ਪੈਂਦੀਆਂ ਨੇ। ਛੱਲਾਂ ਆਉਂਦੀਆਂ ਨੇ ਪਾਣੀ ਦੀਆਂ, ਉਹ ਇਹਨਾਂ ਦੇ ਅੰਦਰ ਤੱਕ, ਦੇਸ਼ ਤੱਕ ਆ ਜਾਂਦੇ ਨੇ। ਵੀਹ ਤੀਹ ਮੀਟਰ ਚੌੜਾ ਕਿੰਨਾ ਕੁ ਦੇਸ਼ ਹੁੰਦਾ ਆ? ਸੋ ਜਦੋਂ ਵੀ ਇੱਕ ਵਾਰ ਲਹਿਰਾਂ ਆਈਆਂ ਸਮੁੰਦਰ ਦੀਆਂ, ਉਹ ਬਹੁਤ ਨੁਕਸਾਨ ਕਰਕੇ ਚਲੇ ਜਾਂਦੀਆਂ ਨੇ। ਹੁਣ ਇਸ ਚੀਜ਼ ਤੋਂ ਅੱਕ ਕੇ ਲੋਕਾਂ ਨੂੰ ਲੱਗਾ ਵੀ ਯਾਰ ਕੀ ਕਰੀਏ ਆਪਾਂ, ਇੱਥੇ ਕੀ ਕਰਾਂਗੇ। ਦੇਸ਼ ਦੀ ਸਰਕਾਰ ਨੂੰ ਵੀ ਫਿਕਰ ਹੋਈ। ਇਹਦੇ ਨਾਲ ਨਾਲ ਆਸਟ੍ਰੇਲੀਆ ਨੇ ਦੇਖਿਆ ਵੀ ਸਾਡੇ ਗਵਾਂਢ ਦੇ ਵਿੱਚ ਆ ਫਿਕਰ ਸਾਨੂੰ ਵੀ ਹੈਗੀ ਆ, ਤਾਂ ਆਸਟ੍ਰੇਲੀਆ ਨੇ ਕਿਹਾ ਚਲੋ ਅਸੀਂ ਕੁਝ ਕਰਦੇ ਹਾਂ। ਆਸਟ੍ਰੇਲੀਆ ਨੇ ਇੱਕ ਇਹਨਾਂ ਨਾਲ ਟ੍ਰੀਟੀ ਸਾਈਨ ਕੀਤੀ, ਇੱਕ ਸੰਧੀ ਸਾਈਨ ਕੀਤੀ ਆ, ਜਿਹਦੇ ਵਿੱਚ ਇਹ ਕਿਹਾ ਕਿ ਅਸੀਂ ਹਰੇਕ ਸਾਲ ਤੁਹਾਡੇ ਦੋ ਸੌ ਅੱਸੀ ਬੰਦੇ ਜਿਹੜੇ ਆਪਣੇ ਦੇਸ਼ ਬੁਲਾ ਲਿਆ ਕਰਾਂਗੇ ਆਫੀਸ਼ੀਅਲੀ। ਮਤਲਬ ਅਸੀਂ ਇਹ ਜ਼ਿੰਮੇਵਾਰੀ ਲੈਂਦੇ ਆ ਵੀ ਹਰੇਕ ਸਾਲ ਦੋ ਸੌ ਅੱਸੀ ਬੰਦੇ ਤੁਹਾਡੇ ਦੇਸ਼ ਦੇ ਅਸੀਂ ਆਪਣੇ ਦੇਸ਼ 'ਚ ਬੁਲਾ ਲਿਆ ਕਰਾਂਗੇ। ਸੋ ਇਹ ਕੰਮ ਕਹਿੰਦੇ ਆਪਾਂ ਸਟਾਰਟ ਕਰ ਦਿੱਤਾ ਆ। ਹੁਣ ਦੋ ਸੌ ਅੱਸੀ ਲੋਕ ਦੇਸ਼ ਛੱਡ ਰਹੇ ਆ ਹਰੇਕ ਸਾਲ ਆਸਟ੍ਰੇਲੀਆ ਵੱਲੋਂ, ਜਿਹੜੇ ਆਸਟ੍ਰੇਲੀਆ ਆਪ ਬੁਲਾ ਰਿਹਾ ਆ। ਗੱਲ ਇੱਥੇ ਨਹੀਂ ਰੁਕੀ, ਇਹਦੇ ਨਾਲ ਨਾਲ ਕਹਿੰਦੇ ਲਾਇਆ ਜਾਵੇ ਤਾਂ ਵੀਹ ਪਰਸੈਂਟ ਲੋਕ ਜਿਹੜੇ ਹੈਗੇ ਆ ਇਸ ਸਾਲ ਉਹ ਦੇਸ਼ ਛੱਡ ਕੇ ਚਲੇ ਗਏ, ਵੀਜ਼ਾ ਲਵਾਇਆ ਉਹਨਾਂ ਨੇ ਆਪ। ਇੱਕ ਤਾਂ ਹੁੰਦਾ ਦੇਸ਼ ਨੇ ਆਪ ਬੁਲਾਉਣੇ, ਇੱਕ ਹੁੰਦਾ ਸੀ ਆਪ ਅਪਲਾਈ ਕੀਤਾ। ਸੋ ਜਿਨ੍ਹਾਂ ਨੇ ਆਪ ਅਪਲਾਈ ਕੀਤਾ ਉਹ ਵੀ ਇਸ ਸਾਲ ਲਗਭਗ ਵੀਹ ਪਰਸੈਂਟ ਜਿਹੜੇ ਪੋਪੂਲੇਸ਼ਨ ਹੈਗੀ ਆ ਉਹ ਦੇਸ਼ ਛੱਡ ਰਹੀ ਆ। ਪੈਸੀਫਿਕ ਅੰਗੇਜਮੈਂਟ ਵੀਜ਼ਾ, ਇੱਕ ਇਹ ਵੀ ਵੀਜ਼ੇ ਦੀ ਟਾਈਪ ਹੁੰਦੀ ਆ, ਸੋ ਇਸ ਵੀਜ਼ੇ ਦੇ ਅੰਡਰ ਵੀ ਜਾ ਰਹੀ ਆ। ਬਹੁਤ ਲੋਕ ਇਦਾਂ ਜਾ ਰਹੇ ਆ। ਇਹਦੇ ਨਾਲ ਨਾਲ ਕੁਝ ਜਿਹੜੇ ਬਚੇ ਵੀ ਆ ਉਹ ਬ੍ਰੇਨ ਡਰੇਨ ਹੋ ਰਿਹਾ ਆ। ਜਿਵੇਂ ਜਿਹੜੇ ਸਕਿਲਡ ਪਰਸਨ ਹੋ ਗਏ, ਨਰਸਾਂ ਦੀ ਗੱਲ ਕਰ ਲਈਏ, ਇਹਨਾਂ ਮੁਲਕਾਂ ਵਿੱਚੋਂ ਨਰਸਾਂ ਵੀ ਛੱਡ ਛੱਡ ਕੇ ਆਸਟ੍ਰੇਲੀਆ ਤੇ ਹੋਰ ਦੇਸ਼ਾਂ ਵਿੱਚ ਵੱਲ ਜਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਇੱਥੇ ਜ਼ਿੰਦਗੀ ਜਿਹੜੀ ਉਹ ਦਿਖ ਨਹੀਂ ਰਹੀ ਵਧੀਆ। ਉਹਨਾਂ ਨੂੰ ਪਤਾ ਆ ਹੁਣ ਇਹ ਦੇਸ਼ ਖਤਮ ਹੋਣ ਦੀ ਕਗਾਰ ਤੇ ਹੈ, ਅੱਜ ਨਹੀਂ ਹੋਊਗਾ ਦਸ ਸਾਲ ਬਾਅਦ ਹੋ ਜਾਊਗਾ। ਇਹਨਾਂ ਨੇ ਆਪਣੇ ਫਿਊਚਰ ਪਲਾਨ ਕਰਨੇ ਆ, ਇਹਨਾਂ ਨੇ ਮੈਰਿਜਸ ਕਰਾਉਣੀਆਂ ਨੇ, ਇਹਨਾਂ ਨੇ ਆਪਣੇ ਅੱਗੇ ਫੈਮਿਲੀ ਨੂੰ ਇਨਕਰੀਜ਼ ਕਰਨਾ ਆ। ਸੋ ਇਦਾਂ ਦੀ ਇੱਕ ਸਟੱਡੀ ਜਦੋਂ ਕੀਤੀ ਗਈ ਤਾਂ ਦੋ ਹਜ਼ਾਰ ਅਠਾਰਾਂ ਤੋਂ ਕਹਿੰਦੇ ਇਸ ਦੇਸ਼ ਦੀ ਪੋਪੂਲੇਸ਼ਨ ਘਟਣੀ ਸਟਾਰਟ ਹੋ ਗਈ ਆ। ਕਿਉਂ? ਪੁੱਛਿਆ ਗਿਆ ਕਿਸੇ ਨੂੰ ਵੀ ਭਾਈ ਤੁਹਾਡੀ ਮੈਰਿਜ ਹੋਈ ਆ, ਤੁਸੀਂ ਅੱਗੇ ਪੋਪੂਲੇਸ਼ਨ ਕਿਉਂ ਨਹੀਂ ਵਧਾਈ? ਉਹ ਕਹਿੰਦੇ ਸਾਡਾ ਮਨ ਤਾਂ ਹੈਗਾ ਕਿ ਅਸੀਂ ਆਪਣੀ ਪੋਪੂਲੇਸ਼ਨ ਆਪਣੇ ਪਰਿਵਾਰ ਨੂੰ ਵਧਾਈਏ, ਸਾਡੇ ਬੱਚੇ ਹੋਣ, ਪਰ ਸਾਨੂੰ ਫਿਕਰ ਇਹ ਆ ਵੀ ਅਸੀਂ ਦੇਸ਼ ਛੱਡ ਕੇ ਜਾ ਨਹੀਂ ਸਕਦੇ ਹਜੇ, ਸਾਡੇ ਕੋਲ ਸਕਿਲਡ ਵੀਜ਼ਾ ਨਹੀਂ ਹੈਗਾ ਜਾਂ ਅਸੀਂ ਸਕਿਲਡ ਪਰਸਨ ਨਹੀਂ ਹੈਗੇ। ਅਸੀਂ ਇਹ ਸੋਚਦੇ ਵੀ ਜੇ ਅਸੀਂ ਆਪਣੇ ਗਾਹਾਂ ਪੀੜ੍ਹੀ ਨੂੰ ਵਧਾ ਵੀ ਲਿਆ, ਸਾਡੇ ਬੱਚੇ ਵੀ ਹੁੰਦੇ ਆ, ਪੱਚੀ ਸਾਲ ਬਾਅਦ ਤਾਂ ਦੇਸ਼ ਡੁੱਬਣ ਤੇ ਆ ਗਿਆ ਆ, ਅਸੀਂ ਉਹਨਾਂ ਨੂੰ ਕੀ ਭਵਿੱਖ ਦੇ ਕੇ ਜਾਵਾਂਗੇ? ਸੋ ਇਸ ਖਤਰੇ ਤੋਂ ਡਰਦੇ ਹੋਏ ਲੋਕਾਂ ਨੇ ਅੱਗੇ ਬੱਚੇ ਪੈਦਾ ਕਰਨੇ ਵੀ ਰੋਕ ਦਿੱਤੇ ਨੇ। ਦੇਖੋ ਚੌਂ ਪਾਸਿਓਂ ਮਾਰ ਪੈ ਰਹੀ ਆ। ਇੱਕ ਤਾਂ ਵਾਤਾਵਰਨ ਦੀ ਮਾਰ ਤਾਂ ਹੈਗੀ ਆ, ਦੇਸ਼ ਖਤਮ ਕਿਵੇਂ ਹੋ ਰਿਹਾ, ਦੇਸ਼ ਉੱਥੋਂ ਮਾਈਗ੍ਰੇਟ ਕਰ ਰਿਹਾ, ਲੋਕੀ ਜਾ ਰਿਹਾ ਛੱਡ ਛੱਡ ਕੇ। ਲੋਕਾਂ ਨੇ ਅੱਗੇ ਆਪਣੀ ਔਲਾਦ ਪੈਦਾ ਕਰਨ ਦੇ ਉੱਤੇ ਰੋਕ ਤੱਕ ਲਗਾ ਦਿੱਤੀ ਹੈ ਵੀ ਨਹੀਂ ਕੀ ਕਰਾਂਗੇ ਇਸ ਦੇਸ਼ ਦੇ ਵਿੱਚ।
ਸੋ ਇਹਦੇ ਨਾਲ ਨਾਲ ਜਿਹੜੇ ਟੈਂਪਰੇਰੀ ਕੁਝ ਇਦਾਂ ਦੇ ਹੱਲ ਕੀਤੇ ਜਾ ਰਹੇ ਆ, ਕਿਉਂਕਿ ਪਰਮਾਨੈਂਟ ਦਾ ਹੱਲ ਨਹੀਂ ਹੈਗਾ, ਸੋ ਸਰਕਾਰ ਨੇ ਛੋਟੇ ਛੋਟੇ ਬੰਨ ਬਣਾਏ ਹੋਏ ਇਦਾਂ ਬਿਲਕੁਲ ਸਮੁੰਦਰ ਦੇ ਬੀਚ ਦੇ ਨਾਲ ਬੰਨ ਬਣਾਤੇ ਆ ਦੋ ਦੋ ਤਿੰਨ ਤਿੰਨ ਮੀਟਰ ਉੱਤੇ, ਤਾਂ ਕਿ ਜਿਹੜਾ ਪਾਣੀ ਉਹ ਛੇਤੀ ਨਾ ਆ ਪਾਵੇ। ਪਰ ਕਹਿੰਦਾ ਨਾ ਬੱਕਰੇ ਦੀ ਮਾਂ ਕਿੰਨਾ ਟਾਈਮ ਖੈਰ ਮਨਾਊਗੀ, ਸੋ ਕਿੰਨਾ ਕੁ ਟਾਈਮ ਇਹ ਬੰਨ ਰੁਕਣਗੇ? ਸਮੁੰਦਰ ਦੀ ਇੱਕ ਲਹਿਰ ਆਈ ਤਾਂ ਸਾਰੇ ਬੰਨ ਖੁਰ ਜਾਣੇ ਆ। ਮਸਲਾ ਇੱਥੇ ਇਸ ਚੀਜ਼ ਤੇ ਬੰਨ ਲਾਉਣ ਦੀ ਨਹੀਂ ਲੋੜ ਹੈਗੀ, ਲੋੜ ਹੈਗੀ ਆ ਜੋ ਸਾਡੇ ਕੋਲੇ ਗ੍ਰੀਨ ਹਾਊਸ ਗੈਸਸ ਪ੍ਰੋਡਿਊਸ ਹੋ ਰਹੀਆਂ ਉਹਨਾਂ ਉੱਤੇ ਬੰਨ ਲਾਉਣ ਦੀ ਹੈ। ਬਾਕੀ ਦੇਖੋ, ਇਹ ਨੁਕਸਾਨ ਜਿਹੜਾ ਆ ਇਕੱਲਾ ਇਸ ਦੇਸ਼ ਦਾ ਨਹੀਂ ਹੋਊਗਾ, ਇਦਾਂ ਬਹੁਤ ਸਾਰੇ ਛੋਟੇ ਛੋਟੇ ਟਾਪੂ ਹੈਗੇ ਜਿਹੜੇ ਸਮੁੰਦਰਾਂ ਵਿੱਚ ਪਾਏ ਜਾਂਦੇ ਆ ਤੇ ਉਹਨਾਂ ਦੇ ਉੱਤੇ ਵੀ ਇੱਕ ਨਾ ਇੱਕ ਦਿਨ ਪ੍ਰੋਬਲਮ ਆਊਗੀ, ਉਹ ਵੀ ਦੇਸ਼ ਬਰਬਾਦੀ ਦੇ ਵੱਲੋਂ ਜ਼ਰੂਰ ਜਾਣਗੇ ਜੇ ਇਨਸਾਨ ਆਪਣੇ ਕੰਮਾਂ ਨੂੰ ਨਹੀਂ ਕੰਟਰੋਲ ਕਰੂਗਾ। ਨੇਚਰ ਨੇ ਬਣਾਇਆ ਸੀਗਾ, ਬਹੁਤ ਸੋਹਣਾ ਬਣਾਇਆ ਸੀਗਾ, ਇਨਸਾਨ ਨੇ ਉਸ ਨੇਚਰ ਦੇ ਵਿੱਚ ਆਪਦੀ ਉਂਗਲ ਕਰਨੀ ਸ਼ੁਰੂ ਕਰ ਦਿੱਤੀ, ਉਹਦੇ ਰਿਜ਼ਲਟ ਅਸੀਂ ਦੇਖ ਰਹੇ ਹਾਂ, ਕਦੇ ਸੁਨਾਮੀ ਆ ਗਿਆ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਸੋ ਇਹ ਹੌਲੀ ਹੌਲੀ ਚੱਲੀ ਜਾਣਾ। ਇਨਸਾਨ ਨੂੰ ਇਹ ਲੱਗਦਾ ਕਿ ਮੈਂ ਆਪ ਐ ਕਰ ਲੂੰ, ਮੈਂ ਜਿਉਂ ਕਰ ਲੂੰ, ਪਰ ਉਹਦਾ ਨੁਕਸਾਨ ਦੇਖੋ ਕਿੱਥੋਂ ਤੱਕ ਸਾਨੂੰ ਦੇਖਣ ਨੂੰ ਮਿਲਦਾ ਹੈ। ਸੋ ਪਰਮਾਤਮਾ ਕਰੇ ਇਨਸਾਨ ਨੂੰ ਥੋੜੀ ਜਿਹੀ ਸਮਝ ਆਵੇ, ਉਹ ਸਰਬੱਤ ਦੇ ਭਲੇ ਦੀ ਗੱਲ ਕਰੇ, ਕੱਲਾ ਆਪਣੇ ਬਾਰੇ ਨਾ ਸੋਚੇ, ਜਿਹਦੇ ਨਾਲ ਪੂਰੀ ਦੀਨ ਦੁਨੀਆ ਜੋ ਸ੍ਰਿਸ਼ਟੀ ਨੇ ਵਸਾਈ ਆ ਉਹ ਸਹੀ ਸਲਾਮਤ ਰਹੇ। ਉਮੀਦ ਕਰਦਾ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਇੱਕ ਹੋਰ ਇਨਫੋਰਮੇਸ਼ਨ ਤੁਹਾਡੇ ਲਈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ ਇਨਫੋਰਮੇਸ਼ਨ। ਸੋ ਇਹਦੇ ਨਾਲ ਨਾਲ ਹੀ ਜੇ ਤੁਸੀਂ ਡੀਐਸਪੀ, ਐਸਡੀਐਮ ਜਾਂ ਤਹਿਸੀਲਦਾਰ ਬਣਨਾ ਚਾਹੁੰਦੇ ਹੋ, ਜਾਂ ਤੁਹਾਡੇ ਬੱਚੇ ਜਾਂ ਪਰਿਵਾਰ ਦੇ ਵਿੱਚੋਂ ਕੋਈ ਹੈ ਜਿਹੜਾ ਇਹਨਾਂ ਪੋਸਟਾਂ ਉੱਤੇ ਬਹਿਣਾ ਚਾਹੁੰਦਾ, ਤਾਂ ਉਹਦੇ ਲਈ ਇੱਕ ਪੇਪਰ ਹੁੰਦਾ ਆ। ਉਸ ਪੇਪਰ ਦੀ ਤਿਆਰੀ ਦੇ ਲਈ ਪੰਜਾਬ PCS Adda two four seven ਤੁਹਾਡੇ ਲਈ ਬੈਚ ਲੈ ਕੇ ਆਇਆ ਹੈ। ਉਸ ਤਿਆਰੀ ਨੂੰ ਲੈ ਕੇ ਤੁਹਾਡਾ ਕੋਈ ਵੀ ਡਾਊਟ ਹੋਵੇ, ਸਰ ਤਿਆਰੀ ਕਿਵੇਂ ਕਰਨੀ ਹੈ, ਐਡਮਿਸ਼ਨ ਕਿਵੇਂ ਲੈਣੀ ਹੈ, ਜਾਂ ਫਿਰ ਕੋਈ ਹੋਰ ਇਸ਼ੂ, ਠੀਕ ਹੈ, ਤੁਹਾਨੂੰ ਐ ਲੱਗਦਾ ਸਾਨੂੰ ਪਤਾ ਹੀ ਨਹੀਂ ਪੀਸੀਐਸ ਕੀ ਹੈ, ਇਹ ਵੀ ਤੁਹਾਡਾ ਸਵਾਲ ਹੋ ਸਕਦਾ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿ ਐਸਡੀਐਮ ਕਿਵੇਂ ਬਣਿਆ ਜਾ ਸਕਦਾ। ਸੋ ਕੋਈ ਵੀ ਡਾਊਟ ਹੋਵੇ ਤਿਆਰੀ ਨੂੰ ਲੈ ਕੇ ਜਾਂ ਫਿਰ ਇਸ ਚੀਜ਼ ਨੂੰ ਲੈ ਕੇ ਕਿ ਮੈਂ ਅਪਲਾਈ ਕਰ ਸਕਦਾ ਜਾਂ ਮੇਰਾ ਕੋਈ ਛੋਟਾ ਭੈਣ ਭਰਾ ਅਪਲਾਈ ਕਰ ਸਕਦਾ ਜਾਂ ਮੇਰਾ ਬੱਚਾ ਅਪਲਾਈ ਕਰ ਸਕਦਾ, ਤੁਹਾਡਾ ਇਦਾਂ ਦਾ ਕੋਈ ਵੀ ਸਵਾਲ ਹੈ ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਜਾਣਕਾਰੀ ਮਿਲੂਗੀ, ਕੋਈ ਵੀ ਪੈਸਾ ਇੱਥੇ ਨਹੀਂ ਲੱਗੂਗਾ ਜਾਣਕਾਰੀ ਦਾ, ਠੀਕ ਹੈ ਜੀ। ਸੋ ਪੰਜਾਬ ਦੇ ਵਿੱਚ ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਇਹ ਵੀ ਇਨਫੋਰਮੇਸ਼ਨ ਪਹੁੰਚਾਈਏ ਕਿ ਕਿਵੇਂ ਤੁਸੀਂ ਵੱਡੇ ਵੱਡੇ ਅਹੁਦਿਆਂ ਉੱਤੇ ਬੈਠ ਸਕਦੇ ਹੋ। ਇਹ ਜ਼ਿੰਮੇਵਾਰੀ ਤੁਹਾਡੀ ਵੀ ਹੈ ਮੇਰੇ ਨਾਲ ਨਾਲ। ਸੋ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।